ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਅੱਜ ਪੰਜ ਸਤੰਬਰ, ਦਿਨ ਸ਼ੁੱਕਰਵਾਰ, ਵੀਹ ਸੌ ਪੱਚੀ ਤੇ ਆਪਾਂ ਖੜ੍ਹੇ ਹਾਂ ਜੀ ਇਸ ਟਾਈਮ ਸ਼ਹਿਰ ਪਾਤੜਾਂ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਜੀ ਸਾਰਿਆਂ ਨਾਲ। ਤੁਸੀਂ ਵੇਖ ਸਕਦੇ ਹੋ ਜੀ, ਝੋਨੇ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਜੀ। ਇਹ ਝੰਬੋ ਚੋਅ ਦਾ ਪਾਣੀ ਹੈ ਜੀ, ਜੋ ਕਿ ਬਾਰਿਸ਼ ਜ਼ਿਆਦਾ ਹੋਣ ਕਰਕੇ ਝੰਬੋ ਚੋਅ ਦਾ ਬੰਨ੍ਹ ਟੁੱਟਣ ਕਰਕੇ ਪਾਣੀ ਰਾਤ ਇੱਧਰ ਝੋਨੇ ਵਿੱਚ ਦਾਖਲ ਹੋ ਚੁੱਕਿਆ ਜੀ। ਅਤੇ ਵਿਖਾਉਂਦੇ ਹਾਂ ਜੀ ਤੁਹਾਨੂੰ ਅੱਗੇ, ਆਪਾਂ ਚੋਏ 'ਤੇ ਵੀ ਚੱਲਦੇ ਹਾਂ। ਵੇਖੋ ਜੀ, ਝੋਨਾ ਬਚ ਸਕਦਾ ਜੀ ਝੋਨਾ ਜੇ ਟਾਈਮ ਨਾਲ ਪਾਣੀ ਨਿਕਲ ਜਾਵੇ ਤਾਂ, ਪਰ ਪਾਣੀ ਕਾਫੀ ਜ਼ਿਆਦਾ, ਇਹਨੂੰ ਕੱਢਦਿਆਂ ਵੀ ਬਹੁਤ ਟਾਈਮ ਲੱਗ ਜਾਣਾ ਅਤੇ ਉੱਤੋਂ ਫਿਰ ਉਨਾ ਕੁ ਮੀਂਹ ਪੈ ਜਾਂਦਾ। ਮੀਂਹ ਨਾ ਪਵੇ ਤਾਂ ਇਹ ਝੋਨਾ ਬਚਾਇਆ ਜਾ ਸਕਦਾ ਜੀ। ਆਹ ਹੈ ਜੀ ਝੰਬੋ ਚੋਆ, ਜਿਹੜਾ ਸਮਾਣੇ ਤੋਂ ਪਾਤੜਾਂ ਨੂੰ ਆਉਂਦਾ ਜੀ, ਪਿੱਛੋਂ ਵੀ ਕਾਫੀ ਲੰਮਾ ਆਉਂਦਾ ਜੀ ਇਹ। ਇਹਦਾ ਪਾਣੀ ਪੈਂਦਾ ਜੀ ਜਾ ਕੇ ਘੱਗਰ ਦਰਿਆ ਦੇ ਵਿੱਚ, ਚਾਂਦੂ ਪਿੰਡ ਜਾ ਕੇ ਘੱਗਰ ਦੇ ਵਿੱਚ ਇਹ ਸਮਾ ਜਾਂਦਾ ਜੀ। ਅਤੇ ਘੱਗਰ ਵਿੱਚ ਪਾਣੀ ਜ਼ਿਆਦਾ ਹੋਣ ਕਰਕੇ ਉੱਥੋਂ ਫਿਰ ਜਦੋਂ ਰਿਵਰਸ ਵੱਜਦੀ ਹੈ ਤਾਂ ਪਾਣੀ ਰਿਵਰਸ ਕਰਦਾ, ਪ੍ਰੈਸ਼ਰ ਬਣਦਾ ਉਰਾਂ ਨੂੰ ਜੀ, ਕਿਉਂਕਿ ਇਹਦਾ ਪਾਣੀ ਘੱਗਰ ਦੇ ਵਿੱਚ ਪੈਂਦਾ। ਜਦੋਂ ਘੱਗਰ ਦੇ ਵਿੱਚ ਪਾਣੀ ਘੱਟ ਹੁੰਦਾ, ਤਾਂ ਜਦੋਂ ਘੱਗਰ ਦੇ ਵਿੱਚ ਆਪ ਹੀ ਪਾਣੀ ਜ਼ਿਆਦਾ ਹੋ ਗਿਆ ਤਾਂ ਫਿਰ ਪਾਣੀ ਰਿਵਰਸ ਆਉਂਦਾ ਜੀ ਇਹਦੇ 'ਚ, ਅਤੇ ਇੱਧਰੋਂ ਫਿਰ ਬਾਰਿਸ਼ਾਂ ਦਾ, ਪੈਲੀਆਂ ਦਾ, ਖੇਤਾਂ ਦਾ ਪਾਣੀ ਇਹਦੇ ਵਿੱਚ ਪੈ ਜਾਂਦਾ, ਸ਼ਹਿਰ ਦਾ ਪੈ ਜਾਂਦਾ ਜੀ। ਤਾਂ ਫਿਰ ਇਹ ਉਛਲਦਾ ਜੀ ਅਤੇ ਨਾਲ ਜਿਹੜੀਆਂ ਜ਼ਮੀਨਾਂ ਦੋਵੇਂ ਕੰਢਿਆਂ 'ਤੇ ਲੱਗਦੀਆਂ ਉਹਨਾਂ ਦਾ ਬਹੁਤ ਕਾਫੀ ਨੁਕਸਾਨ ਕਰਦਾ ਜੀ, ਬਾਰਿਸ਼ ਜਦੋਂ ਜ਼ਿਆਦਾ ਹੁੰਦੀ ਉਦੋਂ ਜੀ। ਇਹ ਆ ਜੀ ਪਾਤੜਾਂ ਦਾ ਚੋਆ, ਪਾਤੜਾਂ ਤੋਂ ਦਗਾਲ ਰੋਡ 'ਤੇ, ਦਿੜਬਾ ਰੋਡ 'ਤੇ ਜੀ, ਜਾਂ ਪਾਤੜਾਂ ਤੋਂ ਸੰਗਰੂਰ ਰੋਡ 'ਤੇ ਵੀ ਕਹਿ ਸਕਦੇ ਆਪਾਂ। ਇੱਧਰੋਂ ਪਾਣੀ ਆਉਂਦਾ ਜੀ। ਫਿਲਹਾਲ ਕੱਲ੍ਹ ਦਾ ਪਾਣੀ ਇੱਕ ਡੇਢ ਫੁੱਟ ਘਟਿਆ ਜੀ ਇਹਦੇ 'ਚ, ਕਿਉਂਕਿ ਪਾਣੀ ਖਿੱਲਰ ਜਾਂਦਾ ਜੀ ਟੁੱਟ ਕੇ। ਤੁਸੀਂ ਵੇਖ ਸਕਦੇ ਹੋ ਜੀ, ਇਹ ਆ ਜੀ ਝੰਬੋ ਚੋਆ। ਤਾਂ ਅਸੀਂ ਇਹਨੂੰ ਪਹਿਲਾਂ ਚੋਆ ਹੀ ਕਹਿੰਦੇ ਸੀ, ਸਾਨੂੰ ਵੀ ਹੁਣ ਹੀ ਪਤਾ ਲੱਗਿਆ ਕਿ ਇਹਦਾ ਨਾਂ ਝੰਬੋ ਚੋਆ ਜੀ। ਇਹਨੂੰ ਆਪਾਂ ਘੱਗਰ ਦਾ ਛੋਟਾ ਭਰਾ ਕਹਿ ਸਕਦੇ ਹਾਂ ਜੀ। ਤਾਂ ਵੇਖ ਸਕਦੇ ਹੋ ਤੁਸੀਂ, ਕਿਸਾਨ ਭਰਾ ਦਿਨ ਰਾਤ ਇੱਕ ਕਰਕੇ ਆਪਣੇ ਟਰੈਕਟਰ ਲਗਾ ਕੇ ਝੋਨੇ ਦੀ ਫਸਲ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋਏ, ਮਿਹਨਤ ਕਰਦੇ ਹੋਏ ਦਿਨ ਰਾਤ ਕਿਸਾਨ ਇੱਥੇ ਹੀ ਰਹਿੰਦੇ ਹਨ, ਤਾਂ ਜੋ ਹੋਰ ਪਾਣੀ ਟੁੱਟ ਕੇ ਨਾ ਪੈ ਸਕੇ। ਪਰ ਇੱਥੋਂ ਪਾਣੀ ਟੁੱਟਿਆ ਬੰਨ੍ਹਿਆ ਕਿਸਾਨਾਂ ਨੇ, ਤਾਂ ਅਗਲੇ ਪਾਸਿਓਂ ਰਾਤ ਟੁੱਟ ਗਿਆ ਨੌ ਸਾਢੇ ਨੌ ਵਜੇ, ਪਰ ਉਹ ਬੰਨ੍ਹ ਤਾਂ ਹੁਣ ਕਿਸਾਨਾਂ ਨੇ ਅਤੇ ਹੁਣ ਵਰਮੇ ਲਾ ਕੇ ਆ ਟਰੈਕਟਰ ਚਲਾ ਕੇ ਪਾਣੀ ਕੱਢਦੇ ਪਏ ਜੀ। ਦੂਜਾ ਟਰੈਕਟਰ ਵੀ ਚਲਾਉਣ ਲੱਗੇ ਆ ਬਾਈ। ਤਾਂ ਇਹ ਆ ਜੀ ਚੋਆ ਪਾਤੜਾਂ ਦਾ, ਇਹ ਵੀ ਕਾਫੀ ਨੁਕਸਾਨ ਕਰਦਾ ਜੀ, ਨੇੜੇ ਨੇੜੇ ਕਾਫੀ ਏਰੀਆ ਮਾਰ ਦਿੰਦਾ ਜੀ ਇਹ।
ਤੁਹਾਨੂੰ ਵਿਖਾਉਣ ਆਏ ਹਾਂ ਜੀ ਆਪਾਂ। ਅੱਜ ਮੌਸਮ ਸਾਫ਼ ਹੈ ਜੀ, ਮੀਂਹ ਨਾ ਪਵੇ ਤਾਂ ਪਾਣੀ ਘਟਾਇਆ ਜਾ ਸਕਦਾ ਜੀ, ਚੋਏ 'ਚ ਵੀ ਘੱਟ ਸਕਦਾ ਹੈ, ਘੱਗਰ 'ਚ ਵੀ ਘੱਟ ਸਕਦਾ ਜੀ। ਵਾਹਿਗੁਰੂ ਕਿਰਪਾ ਕਰੇ ਜੀ ਸਾਰਿਆਂ 'ਤੇ। ਦਿਨ ਰਾਤ ਇੱਕ ਕਰਕੇ ਪੁੱਤਾਂ ਵਾਂਗ ਪਾਲੀ ਫਸਲ ਕਿਸਾਨਾਂ ਦੀ ਖਰਾਬ ਹੁੰਦੀ ਪਈ ਜੀ। ਐਤਕੀ ਬਾਰਿਸ਼ ਬਹੁਤ ਜ਼ਿਆਦਾ ਜੀ, ਤਾਂ ਪਿੱਛੋਂ ਵੀ ਪਾਣੀ ਕਾਫੀ ਆ ਰਿਹਾ ਜੀ। ਤੁਸੀਂ ਵੇਖ ਸਕਦੇ ਹੋ ਜੀ ਸਾਹਮਣੇ ਕਿੰਨਾ ਰਕਬਾ ਪਾਣੀ ਦੇ ਵਿੱਚ ਡੁੱਬਿਆ ਪਿਆ ਜੀ। ਧੰਨ ਕਿਸਾਨ ਨੇ ਜੀ, ਜਿਹੜੇ ਦਿਨ ਰਾਤ ਮਿਹਨਤ ਕਰਕੇ ਆਪਣੀਆਂ ਫਸਲਾਂ ਪਾਲਦੇ ਨੇ ਜੀ। ਪਾਣੀ ਕਾਫੀ ਹੈ ਜੀ, ਤਕਰੀਬਨ ਚਾਰ ਚਾਰ ਫੁੱਟ ਪਾਣੀ, ਪੰਜ ਪੰਜ ਫੁੱਟ ਪਾਣੀ ਫਸਲਾਂ ਦੇ ਵਿੱਚ ਖੜ੍ਹਾ ਜੀ। ਇਹ ਇਕੱਲਾ ਇੱਥੇ ਨਹੀਂ ਹੈਗਾ ਜੀ, ਅੱਗੇ ਵੀ ਨਾਲ ਨਾਲ ਲੱਗਦੀਆਂ ਜ਼ਮੀਨਾਂ 'ਚ ਕਾਫੀ ਹੈ ਜੀ, ਕਾਫੀ ਲੰਬਾਈ ਤੱਕ ਹੈ ਜੀ ਇਹ ਪਾਣੀ। ਇਹ ਸਾਹਮਣੇ ਹੁਣ ਆਪਾਂ ਖੜ੍ਹੇ ਹਾਂ ਜੀ ਫੋਰ ਲੇਨ ਦੇ ਉੱਤੇ, ਪੁਲ ਦੇ ਉੱਤੇ। ਇੱਕ ਪਾਸੇ ਨੂੰ ਸੰਗਰੂਰ ਹੈ ਜੀ ਅਤੇ ਆਪਾਂ ਖੜ੍ਹੇ ਹਾਂ ਜੀ ਪਾਤੜਾਂ ਦੀ ਜੜ੍ਹ ਦੇ ਵਿੱਚ, ਪਿੰਡ ਦਗਾਲ ਤੋਂ ਅਤੇ ਪਾਤੜਾਂ ਦੇ ਵਿਚਾਲੇ। ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਅਤੇ ਇਹ ਸੀ ਅੱਜ ਦੀਆਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵੀਡੀਓ ਬਣਾ ਕੇ। ਤਾਂ ਅੱਗੇ ਵੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਜੀ, ਜਾਣਕਾਰੀ ਦਿੰਦੇ ਰਵਾਂਗੇ। ਇਸ ਸਾਈਡ ਪਾਤੜਾਂ ਜੀ, ਇਸ ਬੰਨਿਓ ਆਉਂਦਾ ਜੀ ਇਹ ਸਮਾਣੇ ਵਾਲੇ ਪਾਸਿਓਂ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ ਵੀਡੀਓ ਵੇਖਣ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।